ਪੈਰਟ ਦੇ ਵਿੱਚ ਡੋਰ ਜਿਹੜੀ ਚਾਈਨਾ ਡੋਰ ਦੇ ਨਾਲ ਇਹ ਫਸਿਆ ਪਿਆ ਸੀ, ਜਿਸ ਦੇ ਨਾਲ ਅਸੀਂ ਆਪਣੀ ਹਾਈਡ੍ਰੋਲਿਕ ਪਲੇਟਫਾਰਮ ਦੀ ਮਦਦ ਦੇ ਨਾਲ ਉਹਨੂੰ ਰੈਸਕਿਊ ਕਰ ਲਿੱਤਾ ਗਿਆ ਹੈ। ਤੀਹ ਮੀਟਰ ਦੇ ਉੱਤੋਂ ਜਿਹੜੀ ਹੈ ਇਹਨੂੰ ਰੈਸਕਿਊ ਕੀਤਾ ਗਿਆ ਹੈਗਾ।
ਅੱਜ ਅਸੀਂ ਤੁਹਾਨੂੰ ਇੱਕ ਰੈਸਕਿਊ ਆਪਰੇਸ਼ਨ ਦਿਖਾਉਣ ਜਾ ਰਹੇ ਹਾਂ। ਰੈਸਕਿਊ ਆਪਰੇਸ਼ਨ ਅਕਸਰ ਫਾਇਰ ਬ੍ਰਿਗੇਡ ਦੀ ਗੱਡੀਆਂ ਉਦੋਂ ਕਰਦੀਆਂ ਨੇ ਜਦੋਂ ਕਿਸੇ ਜਗ੍ਹਾ ਤੇ ਅੱਗ ਲੱਗ ਜਾਂਦੀ ਹੈ, ਲੇਕਿਨ ਅੱਜ ਇੱਕ ਪੰਛੀ ਨੂੰ ਬਚਾਇਆ ਜਾ ਰਿਹਾ ਹੈ, ਜਿਸ ਕਰਕੇ ਇੱਕ ਵੱਡੀ ਫਾਇਰ ਬ੍ਰਿਗੇਡ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਜ਼ਮੀਨ ਤੋਂ ਵੀ ਇਸ ਵੇਲੇ ਉੱਪਰ ਹੈ ਔਰ ਉਸ ਮਸ਼ੀਨ ਦੇ ਨਾਲ ਜਿਹੜਾ ਹੈ ਇੱਕ ਪੰਛੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਅਸਲ ਇੱਕ ਇੱਲ ਅਤੇ ਇੱਕ ਤੋਤਾ ਜਿਹੜਾ ਹੈ ਉਹ ਚਾਈਨੀਜ਼ ਡੋਰ ਨਾਲ ਫਸ ਚੁੱਕਾ ਹੈ ਔਰ ਉਸ ਨੂੰ ਬਚਾਉਣ ਵਾਸਤੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਸੜਕ ਨੂੰ ਬੰਦ ਕੀਤਾ ਗਿਆ ਹੈ ਔਰ ਉਸ ਜਗ੍ਹਾ ਦੇ ਉੱਤੇ ਤੋਤੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਤਸਵੀਰਾਂ ਤੁਹਾਨੂੰ ਅਸੀਂ ਸਭ ਤੋਂ ਵੱਡੇ ਰੈਸਕਿਊ ਆਪਰੇਸ਼ਨ ਦੀਆਂ ਸਾਂਝੀਆਂ ਕਰ ਰਹੇ ਹਾਂ। ਉਸ ਰੈਸਕਿਊ ਆਪਰੇਸ਼ਨ ਤੋਂ ਤੁਸੀਂ ਦੇਖ ਸਕਦੇ ਹੋ ਕਿ ਉਸ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਦੇ ਉੱਤੇ ਇਹ ਮਸ਼ੀਨ ਪਹੁੰਚੀ ਹੈ ਇਸ ਵੇਲੇ, ਉੱਥੇ ਇੱਕ ਕਬੂਤਰ ਅ, ਇੱਕ ਤੋਤਾ ਫਸਿਆ ਹੈ ਔਰ ਉਸ ਤੋਤੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਉਸ ਦੀ ਜਾਨ ਬਚਾਈ ਜਾ ਸਕੇ। ਔਰ ਪਹਿਲੀ ਵਾਰ ਤੁਸੀਂ ਦੇਖੋ ਕਿ ਕਿਸੇ ਪੰਛੀ ਨੂੰ ਬਚਾਉਣ ਵਾਸਤੇ ਸੜਕਾਂ ਜਾਮ ਕੀਤੀਆਂ ਗਈਆਂ ਨੇ। ਜਾਮ ਸੜਕਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਕੋਈ ਵਿਅਕਤੀ ਪਰੇਸ਼ਾਨ ਨਹੀਂ ਹੋਏਗਾ। ਅਕਸਰ ਇਹ ਸੜਕਾਂ ਜਿਹੜੀਆਂ ਨੇ ਕਿਸੇ ਲੀਡਰ ਦੇ ਉੱਤੇ ਆਉਣ ਤੇ ਬੰਦ ਕੀਤੀਆਂ ਜਾਂਦੀਆਂ ਨੇ, ਚਾਹੇ ਐਂਬੂਲੈਂਸ ਸਰਵਿਸ ਹੀ ਹੋ ਜਾਏ, ਅੱਜ ਤੱਕ ਸਰਵਿਸ ਬੰਦ ਨਹੀਂ ਹੋਈ, ਲੇਕਿਨ ਅੱਜ ਸੜਕ ਬੰਦ ਇਸ ਕਰਕੇ ਕੀਤੀ ਗਈ ਕਿ ਇੱਕ ਬੇਜ਼ੁਬਾਨ ਜਾਨ ਨੂੰ ਬਚਾਉਣਾ ਹੈ। ਤਾਂ ਬੇਜ਼ੁਬਾਨ ਜਾਨ ਨੂੰ ਬਚਾਉਣ ਵਾਸਤੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਟੀਮ ਪਹੁੰਚਦੀ ਹੈ ਔਰ ਇੱਕ ਉਚਾਈ ਤੇ ਜਾ ਕੇ ਉਸ ਤੋਤੇ ਨੂੰ ਜਿਹੜਾ ਹੈ ਰੈਸਕਿਊ ਕੀਤਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਕ ਵੱਡਾ ਆਪਰੇਸ਼ਨ ਇਸ ਕਰਕੇ ਕਹਿ ਰਹੇ ਹਾਂ ਕਿ ਇੱਕ ਬੇਜ਼ੁਬਾਨ ਦੀ ਜਾਨ ਬਚਾਉਣ ਵਾਸਤੇ ਅੱਜ ਸਾਰੇ ਲੋਕ ਇਕੱਤਰ ਹੋਏ ਨੇ ਔਰ ਪਹਿਲੀ ਵਾਰ ਜਿਹੜਾ ਇਹ ਵੇਖਣ ਨੂੰ ਮਿਲਿਆ ਹੈ ਕਿ ਇੱਕ ਜਗ੍ਹਾ ਤੋਂ ਅ, ਜਿਹੜਾ ਹੈ ਸੜਕ ਜਾਮ ਕੀਤੀ ਗਈ, ਸੜਕ ਬੰਦ ਕੀਤਾ ਗਿਆ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆ ਸਕੇ, ਕਿਉਂਕਿ ਮਸ਼ੀਨ ਵੱਡੀ ਸੀ। ਫਾਇਰ ਬ੍ਰਿਗੇਡ ਦੀ ਇੱਕ ਵੱਡੀ ਮਸ਼ੀਨ ਉਸ ਨੂੰ ਲਿਆਂਦਾ ਗਿਆ ਹੈ ਔਰ ਉਸ ਨੂੰ ਉਸ ਦੇ ਨਾਲ ਜਿਹੜਾ ਹੈ ਇਸ ਪੰਛੀ ਨੂੰ ਬਚਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ। ਦੱਸਣਾ ਚਾਹਾਂਗੇ ਕਿ ਇੱਕ ਇੱਲ ਅਤੇ ਇੱਕ ਤੋਤਾ ਜਿਹੜਾ ਹੈ ਉਹ ਇਸ ਅ, ਜਿਹੜਾ ਹੈ ਇਹਨਾਂ ਪੇੜਾਂ ਦੇ ਵਿੱਚ, ਜਿਹਦੇ ਵਿੱਚ ਕੀ ਖਾਸ ਕਰਕੇ ਚਾਈਨਾ ਡੋਰ, ਜਿਸ ਨੂੰ ਕਿ ਅਸੀਂ ਅ, ਕਾਤਲ ਡੋਰ ਵੀ ਕਹਿੰਦੇ ਆ, ਉਹ ਫਸ ਗਈ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਇਸ ਰੈਸਕਿਊ ਆਪਰੇਸ਼ਨ ਨੂੰ ਚਲਾਇਆ ਗਿਆ ਹੈ। ਸਾਡੇ ਨਾਲ ਅਧਿਕਾਰੀ ਮੌਜੂਦ ਨੇ। ਸਰ, ਕੀ ਕੀ ਹੋਇਆ ਤੇ ਕੀ ਇਨਫੋਰਮੇਸ਼ਨ ਸੀ?
ਪਹਿਲੋਂ ਸਵੇਰੇ ਇੱਥੇ ਇੱਕ ਇੱਲ ਤੇ ਇੱਕ ਤੋਤਾ ਸਵੇਰੇ ਮਤਲਬ ਕਿ ਚਾਈਨੀਜ਼ ਡੋਰ ਨਾਲ ਫਸ ਗਏ ਸੀਗੇ ਤੇ ਉਹ ਮੈਂ ਦੇਖਦਾ ਰਿਹਾ, ਅੱਧਾ ਘੰਟਾ ਤੱਕ ਤੜਫਦਾ ਰਿਹਾ। ਇੱਲ ਪੂਰੀ ਤੜਫਦੀ ਰਹੀ, ਮਤਲਬ ਕਿ ਆਪਣੇ ਆਪ ਨੂੰ ਕੋਸ਼ਿਸ਼ ਕਰਦੀ ਸੀ ਵੀ ਉੱਡਣ ਦੀ, ਪਰ ਉੱਡਿਆ ਨਹੀਂ ਜਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਆਪਾਂ ਇਹ ਮਤਲਬ ਕਿ ਸਲਾਹ ਕੀਤੀ ਕਿ ਇਹਨਾਂ ਨੂੰ ਕਿਸ ਤਰ੍ਹਾਂ ਬਚਾਇਆ ਜਾਵੇ। ਤਾਂ ਇਸ ਤਰ੍ਹਾਂ ਹੀ ਮਤਲਬ ਕਿ ਸਾਨੂੰ ਦਿਮਾਗ 'ਚ ਆ ਗਈ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਦੇ ਹਾਂ। ਪਹਿਲਾਂ ਤਾਂ ਸਾਨੂੰ ਥੋੜ੍ਹਾ ਜਿਹਾ ਕਨਫਿਊਜ਼ਨ ਸੀਗੀ ਕਿ ਫਾਇਰ ਬ੍ਰਿਗੇਡ ਮੇਬੀ ਇੱਕ ਮਤਲਬ ਕਿ ਬਰਡ ਵਾਸਤੇ ਆਏਗੀ, ਰੈਸਕਿਊ ਆਪਰੇਸ਼ਨ ਵਾਸਤੇ ਆਏਗੀ ਕਿ ਨਹੀਂ ਆਏਗੀ। ਪਰ ਜਦੋਂ ਨਾ ਅਸੀਂ ਫੋਨ ਕੀਤਾ, ਉਹਨਾਂ ਦਾ ਬੜਾ ਹੀ ਪੋਜ਼ਿਟਿਵ ਰਿਸਪੌਂਸ ਆਇਆ ਕਿ ਅਸੀਂ ਤੁਹਾਡੇ ਕੋਲ ਪੰਜਾਂ ਮਿੰਟਾਂ 'ਚ, ਦਸਾਂ ਮਿੰਟਾਂ 'ਚ ਪਹੁੰਚ ਰਹੇ ਹਾਂ।
ਤਾਂ ਬਿਲਕੁਲ ਬਿਲਕੁਲ ਤਾਂ ਬਿਲਕੁਲ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਸ ਬੇਜ਼ੁਬਾਨ ਨੂੰ ਇੱਥੇ ਰੈਸਕਿਊ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਗੁਰੂ ਨਗਰੀ ਅੰਮ੍ਰਿਤਸਰ ਦੀਆਂ, ਔਰ ਤੁਸੀਂ ਦੇਖੋ ਕਿ ਇੱਥੇ ਐਮਰਜੈਂਸੀ ਸਰਵਿਸਿਜ਼ ਦੇ ਵਿੱਚ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਇਸ ਮਸ਼ੀਨ ਨੂੰ ਡਿਪਲੋਏ ਕੀਤਾ ਗਿਆ ਹੈ।
ਉਹ ਸਾਡਾ ਸੀਨੀਅਰ ਚਸ਼ਮਾ ਲਾਇਆ ਦਿੰਦੇ ਆ।
ਜੀ ਜੀ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਦੀ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਆਹੋ, ਥੱਲੇ ਯਾਰ ਨੋਟ ਕਰੋ।
ਤੋਤੇ ਨੂੰ ਜਿਹੜਾ ਹੈ ਇੱਥੇ ਰੈਸਕਿਊ ਕਰਨ ਵਾਸਤੇ ਅੱਜ ਪਹਿਲੀ ਵਾਰ ਤੁਸੀਂ ਟੀਵੀ ਸਕਰੀਨ ਤੇ ਦੇਖੋਗੇ ਕਿ ਇੱਕ ਬੇਜ਼ੁਬਾਨ ਜਾਨਵਰ ਨੂੰ ਬਚਾਉਣ ਵਾਸਤੇ ਸੜਕਾਂ ਬੰਦ ਕੀਤੀਆਂ ਗਈਆਂ ਨੇ। ਤਾਂ ਇੱਕ ਤਸਵੀਰ ਤੁਸੀਂ ਅੱਜ ਤੱਕ ਟੀਵੀ ਸਕਰੀਨ ਤੇ ਪਹਿਲੀ ਵਾਰ ਵੇਖੀ ਹੋਏਗੀ। ਬਹੁਤ ਸਾਰੇ ਤੁਸੀਂ ਧਰਨੇ ਦੇਖੇ ਹੋਣਗੇ, ਬਹੁਤ ਸਾਰੇ ਤੁਸੀਂ ਦੇਖੇ ਹੋਣਗੇ ਕਿ ਲੀਡਰ ਜਦੋਂ ਆਉਂਦੇ ਨੇ ਤਾਂ ਸੜਕਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ, ਲੇਕਿਨ ਪਹਿਲੀ ਵਾਰ ਹੈ ਕਿ ਅੰਮ੍ਰਿਤਸਰ ਦੇ ਮਾਲ ਰੋਡ ਤੇ ਮੌਜੂਦ ਹਾਂ ਕਿ ਇੱਕ ਪੰਛੀ ਨੂੰ ਬਚਾਉਣ ਵਾਸਤੇ ਸੜਕ ਬੰਦ ਕਰਕੇ ਔਰ ਇਸ ਜਿਹੜਾ ਬਾਹੂਬਲੀ ਯੰਤਰ ਹੈ ਜਿਹੜਾ ਕਿ ਅੱਗ ਬੁਝਾਉਣ ਵਾਸਤੇ ਮਿਲਿਆ ਹੈ, ਉਸ ਯੰਤਰ ਨੂੰ ਬੁਲਾਇਆ ਗਿਆ ਔਰ ਫਾਇਰ ਐਂਡ ਐਮਰਜੈਂਸੀ ਸਰਵਿਸਿਜ਼ ਦੇ ਵਿੱਚ ਪੂਰੀ ਸੜਕ ਜਾਮ ਕੀਤੀ ਗਈ। ਇਸ ਤਰ੍ਹਾਂ ਦੀਆਂ ਗੱਲਾਂ ਤੁਹਾਨੂੰ ਅਕਸਰ ਵਿਦੇਸ਼ਾਂ 'ਚ ਸੁਣਨ ਨੂੰ ਮਿਲਦੀਆਂ ਹੋਣਗੀਆਂ। ਤੁਹਾਡੇ ਕੋਈ ਰਿਲੇਟਿਵ ਬਾਹਰ ਰਹਿੰਦੇ ਹੋਣਗੇ, ਤੁਸੀਂ ਸੋਚਦੇ ਹੋਵੋਗੇ, ਉਹ ਅਕਸਰ ਇੱਦਾਂ ਦੀਆਂ ਗੱਲਾਂ ਕਰਦੇ ਹੋਣਗੇ ਕਿ ਉੱਥੇ ਜਦੋਂ ਕੋਈ ਇਸ ਤਰ੍ਹਾਂ ਦਾ ਕੋਈ ਜਾਨਵਰ ਫਸ ਜਾਂਦਾ ਹੈ ਤਾਂ ਉਸ ਨੂੰ ਰੈਸਕਿਊ ਕੀਤਾ ਜਾਂਦਾ ਹੈ। ਤਾਂ ਇਹ ਟੀਮ ਜਿਹੜੀ ਹੈ ਇਸ ਵੇਲੇ ਰੈਸਕਿਊ ਕਰਕੇ ਥੱਲੇ ਆਈ ਹੈ ਔਰ ਤਕਰੀਬਨ ਮੰਨ ਕੇ ਚੱਲੀਏ ਕਿ ਤਕਰੀਬਨ ਪੰਜਾਹ ਫੁੱਟ ਦੀ ਹਾਈਟ ਤੇ ਜਿਹੜਾ ਹੈ ਇਹ ਇਸ ਵੇਲੇ ਰੈਸਕਿਊ ਆਪਰੇਸ਼ਨ ਪਹੁੰਚਿਆ। ਤਾਂ ਉਸ ਤੋਂ ਬਾਅਦ ਉਸ ਬਰਡ ਨੂੰ ਜਿਹੜਾ ਹੈ ਉੱਥੋਂ ਦੀ ਬਚਾ ਕੇ ਥੱਲੇ ਵਾਪਸ ਲਿਆਂਦਾ ਗਿਆ। ਤਾਂ ਇਹ ਵਿਦੇਸ਼ ਨਹੀਂ, ਅੰਮ੍ਰਿਤਸਰ ਦੀ ਤਸਵੀਰ ਹੈ ਜਿਹੜੀ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ Punjab fire and emergency services ਦੇ ਵਿੱਚ ਤੁਸੀਂ ਦੇਖੋ ਕਿ ਜਿਹੜੀ ਹਾਈਡ੍ਰੋਲਿਕ ਮਸ਼ੀਨਾਂ ਹੁੰਦੀਆਂ ਨੇ, ਜਿਹਦੇ ਨਾਲ ਕਿ ਪੂਰੀ ਪਹਿਲੇ ਮਸ਼ੀਨ ਦਾ weight ਇਕੱਠਾ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈ ਕਬੂਤਰ ਤੁਸੀਂ ਇਸ ਵੇਲੇ ਦੇਖੋਗੇ ਆਪਣੀ ਟੀਵੀ ਸਕਰੀਨ ਤੇ ਕਿ ਉਹ ਕਬੂਤਰ ਨੂੰ ਜਿਹੜਾ ਹੈ ਬਚਾਇਆ ਗਿਆ ਹੈ। ਤਾਂ ਪਹਿਲੀ ਵਾਰ ਇਸ ਤਰ੍ਹਾਂ ਦੀ ਤਸਵੀਰ ਦੇਖਣ ਨੂੰ ਮਿਲੀ ਹੈ। ਅਗਰ ਤੁਸੀਂ ਵੀ ਅੰਮ੍ਰਿਤਸਰ ਦੇ ਵਸਨੀਕ ਹੋ ਤਾਂ ਤੁਹਾਨੂੰ ਇਸ ਚੀਜ਼ ਤੇ ਕਾਫੀ ਪ੍ਰਾਊਡ ਹੋਏਗਾ ਕਿ ਅੱਜ ਜੋ ਸਾਡੇ ਡਿਪਾਰਟਮੈਂਟ ਦੇ ਬੰਦਿਆਂ ਨੇ ਕੰਮ ਕੀਤਾ ਹੈ ਉਹ ਸ਼ਲਾਘਾਯੋਗ ਹੈ। ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ। ਭਾਜੀ, ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਬਹੁਤ ਵਧੀਆ ਕੰਮ ਹੈ ਜੀ। ਬਿਲਕੁਲ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਤੋਤਾ ਹੈ ਔਰ ਉਸ ਨੂੰ ਜਿਹੜਾ ਇੱਥੇ ਬਚਾਇਆ ਗਿਆ ਹੈ। ਤਾਂ ਸਰਦਾਰ ਸਾਹਿਬ ਨੇ ਆਪਣੀ ਜਾਨ ਤੇ ਖੇਡ ਕੇ ਬਚਾਇਆ। ਭਾਜੀ ਕੀ ਹੋਇਆ ਕਿਸੇ ਦਿਖਾਓਗੇ ਕਬੂਤਰ ਨੂੰ?
ਤੇ ਕਬੂਤਰ ਦੇ ਜੀ ਆਹ ਵੇਖੋ ਡੋਰ ਫਸੀ ਹੋਈ ਜੀ।
ਹੂੰ
ਹਾਂਜੀ, ਆ ਸਾਰੇ ਡੋਰ ਫਸੀ ਆ ਵੇਖੋ ਜੀ।
ਹੂੰ ਅੱਛਾ ਜੀ,
ਆਹ ਵੇਖੋ, ਸਾਰੇ ਲ- ਖੂਨ ਹੋ ਗਿਆ ਹੈ ਜੀ।
ਓਕੇ। ਤੈਨੂੰ ਰੈਸਕਿਊ ਕਰਨ ਵਾਸਤੇ ਕੀਤਾ ਗਿਆ?
ਹਾਂਜੀ, ਰੈਸਕਿਊ ਕਰਨ ਵਾਸਤੇ ਕੀਤਾ ਗਿਆ।
ਭਾਜੀ, ਕੀ ਹੋਈ ਸੀ ਇਨਫੋਰਮੇਸ਼ਨ?
ਸਰ, ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਕੰਪਨੀ ਬਾਗ ਦੇ ਵਿੱਚ ਕੋਈ ਪੈਂਤੀ ਮੀਟਰ ਦੀ ਹਾਈਟ ਦੇ ਉੱਤੇ ਇੱਕ ਪੈਰਟ ਜਿਹੜਾ ਹੈਗਾ ਵਾ ਦਰਖਤ ਦੇ ਵਿੱਚ ਫਸਿਆ ਹੋਇਆ ਵਾ, ਜਿਹੜਾ ਕਿ ਸਾਡੇ ਫਾਇਰ ਗੇਟ ਦੇ ਸਾਡੇ ਆਫੀਸਰ ਦੀ ਹਦਾਇਤਾਂ ਦੇ ਅਨੁਸਾਰ ਅਸੀਂ ਹਾਈਡ੍ਰੋਲਿਕ ਪਲੇਟਫਾਰਮ ਲੈ ਕੇ ਆਂਦਾ ਅਤੇ ਤੀਹ ਮੀਟਰ ਦੇ ਉੱਤੋਂ ਜਿਹੜੀ ਹੈ ਇਹਨੂੰ ਰੈਸਕਿਊ ਕੀਤਾ ਗਿਆ ਹੈਗਾ।
ਹਾਂਜੀ, ਤੇ ਕਿਵੇਂ ਕੀ ਕੀ ਸੀਗਾ ਉੱਥੇ, ਹਾਲਾਤ ਕੀ ਸੀਗੇ?
ਹਾਲਾਤ ਸਰ ਇਸ ਤਰ੍ਹਾਂ ਹੈਗਾ ਕਿ ਪੈਰਟ ਦੇ ਵਿੱਚ ਡੋਰ ਜਿਹੜੀ ਚਾਈਨਾ ਡੋਰ ਦੇ ਨਾਲ ਇਹ ਫਸਿਆ ਪਿਆ ਸੀ, ਜਿਸ ਦੇ ਨਾਲ ਅਸੀਂ ਆਪਣੀ ਹਾਈਡ੍ਰੋਲਿਕ ਪਲੇਟਫਾਰਮ ਦੀ ਮਦਦ ਦੇ ਨਾਲ ਉਹਨੂੰ ਰੈਸਕਿਊ ਕਰ ਲਿੱਤਾ ਗਿਆ ਹੈ।
ਅੱਛਾ, ਤੇ ਹੁਣ ਤਾਰ ਇਹਨਾਂ ਚੋਂ ਅ, ਕੱਢੀ ਜਾ ਰਹੀ ਹੈ?
ਬਿਲਕੁਲ ਸਰ, ਇਹ ਸਾਡੇ ਸੀਨੀਅਰ ਫਾਇਰਮੈਨਸ ਵੱਲੋਂ ਇਹਦੇ ਵਿੱਚੋਂ ਹੁਣ ਆਪਣਾ ਚਾਈਨਾ ਡੋਰ ਜਿਹੜੀ ਹੈਗੀ ਉਹ ਕੱਢੀ ਜਾ ਰਹੀ ਹੈ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਇਹ ਮਾਸੂਮ ਜਿਹੜਾ ਹੈ, ਇਹ ਪੈਰਟ ਜਿਹੜਾ ਹੈ, ਇਸ ਵੇਲੇ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਸਰਦਾਰ ਸਾਹਿਬ ਨੇ ਆਪਣੀ ਜਾਨ ਤੇ ਖੇਡ ਕੇ ਇਹਨੂੰ ਬਚਾਇਆ ਹੈ। ਚਾਹੇ ਇਹ ਜ਼ਖਮੀ ਹੋ ਚੁੱਕਾ ਹੈ ਲੇਕਿਨ ਬੁਰੀ ਤਰ੍ਹਾਂ।
ਕਿੰਨਾ ਬੁਰੀ ਤਰ੍ਹਾਂ ਫਸਿਆ ਹੋਇਆ।
ਸਰ, ਕਿੰਨੇ ਦਿਨ ਤੋਂ ਫਸਿਆ ਸੀ ਇੱਥੇ?
ਸਰ, ਸਾਨੂੰ ਇਹ ਅੱਜ ਸਵੇਰੇ ਹੀ, ਅੱਜ ਕੋਈ ਅੱਧਾ ਕੁ ਘੰਟਾ ਪਹਿਲਾਂ ਇਤਲਾਹ ਮਿਲੀ ਹੈ ਜਿਹੜੀ, ਤਾਂ ਸਾਡੀ ਫਾਇਰ ਗੇਟ ਦੀ ਟੀਮ ਨੇ ਇਹਨੂੰ ਤੁਰੰਤ ਆਪਣੇ ਰੈਸਕਿਊ ਕਰਕੇ ਇਹਨੂੰ ਉਤਾਰ ਲਿੱਤਾ ਗਿਆ।
ਤਾਂ ਬਿਲਕੁਲ ਸਲਾਮ ਹੈ ਇਹਨਾਂ ਨੌਜਵਾਨਾਂ ਨੂੰ, ਇਹ ਦੋ ਜਿਹੜੇ ਕਰਮਚਾਰੀ ਨੇ, ਸਲਾਮ ਹੈ ਇਹਨਾਂ ਨੂੰ ਜਿਨ੍ਹਾਂ ਨੇ ਕੀ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਪੈਰਟ ਦੇ ਨਾਲ, ਜਿਸ ਦੇ ਨਾਲ ਕੀ ਪੈਰਟ ਨੂੰ ਬਚਾਇਆ ਗਿਆ ਹੈ।
ਕੈਂਚੀ ਕੈਂਚੀ ਨੇ ਕੱਟ ਦੋ
ਇੱਕ ਵਾਰ ਫੇਰ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ। ਤਾਂ ਬਾਈ ਜੀ, ਇਹਦੇ ਵਾਸਤੇ ਸਰਦਾਰ ਸਾਹਿਬ, ਇਹਦੇ ਵਾਸਤੇ ਰਸਤਾ ਬੰਦ ਕੀਤਾ ਗਿਆ ਜੀ ਅੱਜ ਸਾਰਾ?
ਬਿਲਕੁਲ ਸਰ, ਅਸੀਂ ਟ੍ਰੈਫਿਕ ਪੁਲਿਸ ਦੀ ਮਦਦ ਦੇ ਨਾਲ ਸਾਡਾ ਇੱਕ ਫਾਇਰ ਟੈਂਡਰ ਹੈ ਜਿਹੜਾ ਅਸੀਂ ਰੋਡ ਦੇ ਉੱਤੇ ਲਗਾ ਦਿੱਤਾ ਤੇ ਰਸਤਾ ਉਹਨੂੰ ਜਿਹੜਾ ਬੰਦ ਕੀਤਾ ਗਿਆ ਹੈਗਾ।
ਭਾਜੀ, ਕੈਂਚੀ ਲਿਆਓ ਇੱਕ ਮਿੰਟ। ਮੈਂ
ਨਿਕਲ ਗਈ ਡੋਰ, ਨਿਕਲ ਗਈ, ਰਹਿਣ ਦੋ, ਰਹਿਣ ਦੋ।
ਅੱਛਾ, ਤੇ ਸੜਕ ਬੰਦ ਕੀਤੀ ਗਈ। ਵੈਸੇ ਤੇ ਸੜਕ ਲੀਡਰਾਂ ਦੇ ਆਉਣ ਤੇ ਬੰਦ ਹੁੰਦੀ, ਤੇ ਪਹਿਲੀ ਵਾਰੀ ਵੇਖਿਆ ਅਮਰੀਕਾ ਵਾਲਾ ਮਾਹੌਲ ਹੈ ਕਿ ਅਮਰੀਕਾ 'ਚ ਇੱਦਾਂ ਚੀਜ਼ਾਂ ਵੇਖੀ ਦੀਆਂ ਸੀ।
ਕੋਈ ਦਵਾਈ ਫੜਿਓ, ਦਵਾਈ ਫੜਿਓ ਕੋਈ।
ਬਸ ਸਰ, ਜਦੋਂ ਵੀ ਸਾਡਾ ਇਸ ਤਰ੍ਹਾਂ ਕਿਤੇ ਫਾਇਰ ਕਾਲ ਜਾਂ ਕਿਤੇ ਰੈਸਕਿਊ ਕਰਨਾ ਹੁੰਦਾ ਤੇ ਟ੍ਰੈਫਿਕ ਪੁਲਿਸ ਜਾਂ ਫਿਰ ਹੋਰ ਪੁਲਿਸ ਪ੍ਰਸ਼ਾਸਨ ਜਿਹੜਾ ਸਾਡਾ ਪੂਰਨ ਸਹਿਯੋਗ ਦਿੰਦਾ ਹੈਗਾ ਵਾ। ਸਾਡੀ ਇੱਕ ਕਾਲ ਦੇ ਨਾਲ ਉਹਨਾਂ ਨੇ ਸੜਕ ਜਿਹੜੀ ਆ ਬੰਦ ਕੀਤੀ ਸੀ ਇੱਥੋਂ।
ਤਾਂ ਬਿਲਕੁਲ ਬਾਜੀ, ਜਿਹੜੇ ਜਿਹੜੇ ਤੁਸੀਂ ਉੱਥੇ ਪਹੁੰਚੇ ਉੱਪਰ ਤੇ ਕੀ ਪੋਜੀਸ਼ਨ ਕੀ ਸੀ ਬਰਡ ਦੀ?
ਹਾਂਜੀ, ਪੋਜੀਸ਼ਨ ਇਹੋ ਹੀ ਸੀ ਕਿ ਮਤਲਬ ਨਜ਼ਰ ਵੀ ਨਹੀਂ ਆ ਰਿਹਾ ਸੀਗਾ, ਕਿਉਂਕਿ ਹਰਾ ਪੈਰਟ ਆ ਤੇ ਹਰੇ ਦਰਖਤ ਸਾਰੇ, ਪੱਤੇ ਪੁੱਤੇ ਸਾਰੇ ਹਰੇ ਆ, ਤੇ ਇੱਕ ਤੇ ਲੱਭਣਾ ਹੀ ਮੁਸ਼ਕਲ ਸੀਗਾ, ਤੇ ਦੂਸਰਾ ਫਿਰ ਡੋਰ ਵ- ਵੜੀ ਹੋਈ ਸੀ ਪੂਰੀ ਵਿੱਚ, ਤੇ ਉਧਰੋਂ ਕੱਢ ਕੇ ਤੇ ਆਹ ਵੇਖੋ ਤੁਹਾਡੇ ਸਾਹਮਣੇ ਸਾਰਾ ਲ- ਖੂਨ ਵਗ ਰਿਹਾ।
ਹੂੰ ਹੁਣ ਹੁਣ ਵਿਚਾਰੇ ਨੂੰ ਆਜ਼ਾਦੀ ਮਿਲੇਗੀ ਹੁਣ।
ਹਾਂਜੀ, ਹੁਣ ਆਜ਼ਾਦੀ ਮਿਲੇਗੀ ਜੀ ਪੂਰੀ, ਦਵਾਈ ਲਾ ਕੇ ਇਹਨੂੰ ਛੱਡ ਦਾਂਗੇ ਜੀ।
ਅੱਛਾ, ਠੀਕ ਰਹੇਗਾ, ਉਡਾਨ ਭਰੇਗਾ ਜੀ ਇਹ?
ਹਾਂਜੀ, ਠੀਕ ਰਹੇਗਾ ਜੀ। ਹਾਂਜੀ ਹਾਂਜੀ, ਆਰਾਮ ਕਰੇਗਾ ਪੂਰਾ ਜੀ ਇਹ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਪਹਿਲੀ ਵਾਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤਾਂ ਇਹ ਇੱਕ ਚੰਗਾ ਉਪਰਾਲਾ ਜਿਹੜਾ ਹੈ ਕੀਤਾ ਗਿਆ। ਤੁਹਾਨੂੰ ਇੱਕ ਵਾਰ ਫੇਰ ਦੱਸਦੇ ਹਾਂ ਕਿ ਸੜਕ ਤੁਸੀਂ ਦੇਖੋ ਕਿ ਸੜਕ ਨੂੰ ਬੰਦ ਕੀਤਾ ਗਿਆ, ਆਵਾਜਾਈ ਬੰਦ ਕੀਤੀ ਗਈ। ਆਵਾਜਾਈ ਇਸ ਕਰਕੇ ਬੰਦ ਕੀਤੀ ਗਈ ਕਿ ਇਸ ਜਗ੍ਹਾ ਦੇ ਉੱਤੋਂ ਰੈਸਕਿਊ ਕਰਨਾ ਸੀ, ਰੈਸਕਿਊ ਕਰਨਾ ਸੀ। ਰੈਸਕਿਊ ਕਿਸ ਨੂੰ ਕਰਨਾ ਸੀ? ਬਚਾਣੀ ਸੀ ਜਾਨ ਇੱਕ ਬਰਡ ਦੀ, ਇੱਕ ਤੋਤੇ ਦੀ ਜਾਨ ਬਚਾਉਣ ਵਾਸਤੇ ਇਹ ਇੱਥੇ ਤੁਸੀਂ ਦੇਖੋ ਕਿ ਸੜਕ ਨੂੰ ਬੰਦ ਕੀਤਾ ਗਿਆ ਔਰ ਸੜਕ ਨੂੰ ਬੰਦ ਕਰਨ ਤੋਂ ਬਾਅਦ ਵੱਡਾ ਜਿਹੜਾ ਹਾਈਡ੍ਰੋਲਿਕ ਸਿਸਟਮ ਹੁੰਦਾ ਹੈ, ਜਿਹੜਾ ਕਿ ਉਸ ਦੇ ਨਾਲ ਇਸ ਨੂੰ ਜਿਹੜਾ ਹੈ ਇੱਥੇ ਸਹੀ ਤਰੀਕੇ ਨਾਲ ਇਸ ਨੂੰ ਖਤਮ ਕੀਤਾ ਗਿਆ ਔਰ ਜਿਹੜਾ ਹੈ ਇਹ ਆਪਰੇਸ਼ਨ ਨੂੰ ਜਿਹੜਾ ਹੈ ਕਾਮਯਾਬੀ ਨਾਲ ਨੇਪਰੇ ਚਾੜਿਆ ਗਿਆ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ। ਤਾਂ ਅੱਜ ਤੱਕ ਬਹੁਤ ਸਾਰੇ ਆਪਰੇਸ਼ਨ ਦੇਖੇ ਹੋਣਗੇ, ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਹੋਣਗੀਆਂ, ਲੇਕਿਨ ਇਸ ਤਰ੍ਹਾਂ ਦੀ ਚੀਜ਼ ਤੁਸੀਂ ਪਹਿਲੀ ਵਾਰ ਵੇਖੀ ਹੋਏਗੀ। ਤੁਸੀਂ ਦੇਖੋ ਕਿ ਇੱਕ ਹੋਰ ਚੀਜ਼ ਕਿ ਉਸ ਪੈਰਟ ਨੂੰ ਹੁਣ ਪਾਣੀ ਵੀ ਪਿਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਬਹੁਤ ਲੰਬੇ ਸਮੇਂ ਤੋਂ ਉਹ ਪਿਆਸਾ ਸੀ ਔਰ ਉਸ ਦੀ ਪਿਆਸ ਵੀ ਹੁਣ ਬੁਝਾਉਣ ਵਾਸਤੇ ਤੁਸੀਂ ਦੇਖੋ ਕਿ ਉਸ ਨੂੰ ਪਾਣੀ ਵੀ ਪਿਲਾਇਆ ਜਾ ਰਿਹਾ ਹੈ, ਤਾਂ ਕਿ ਇਸ ਨੂੰ ਨਵਾਂ ਜੀਵਨ ਮਿਲ ਸਕੇ। ਤਾਂ ਘਣੇ ਜਿਹੜੇ ਦਰਖਤ ਸੀ, ਉਹਨਾਂ ਦਰਖਤਾਂ ਦੇ ਵਿੱਚ ਇਹ ਫਸ ਗਿਆ ਸੀ, ਤਾਂ ਇਸ ਨੂੰ ਜਿਹੜਾ ਹੈ ਅੱਜ ਬਚਾਉਣ ਦਾ ਕੰਮ ਕੀਤਾ ਗਿਆ ਹੈ। ਨੇਕ ਉਪਰਾਲਾ ਹੈ, ਤਾਂ ਅਸੀਂ ਸ਼ਲਾਘਾ ਕਰਦੇ ਹਾਂ ਅਗਰ ਇਸ ਤਰੀਕੇ ਦੇ ਨਾਲ ਅਗਰ ਯਕੀਨਨ ਅਸੀਂ ਲੋਕ ਆਪਣੀ ਜ਼ਿੰਮੇਵਾਰੀ ਸਮਝੀਏ, ਲੇਕਿਨ ਸਭ ਤੋਂ ਪਹਿਲਾਂ ਤਾਂ ਜ਼ਿੰਮੇਵਾਰੀ ਹੈ ਕਿ ਚਾਈਨਾ ਡੋਰ ਦੀ, ਜਿਸ ਚਾਈਨਾ ਡੋਰ ਕਰਕੇ ਲੋਕ ਜਿਹੜਾ ਹੈ ਇਨਸਾਨੀ ਜ਼ਿੰਦਗੀਆਂ ਵੀ ਖਰਾਬ ਹੋ ਰਹੀਆਂ ਨੇ, ਤਾਂ ਜਾਨਵਰਾਂ ਦਾ ਕੀ ਹਾਲ ਹੁੰਦਾ ਹੋਏਗਾ, ਪੰਛੀਆਂ ਦਾ ਕੀ ਹਾਲ ਹੁੰਦਾ ਹੋਏਗਾ, ਉਹਦੀ ਤਸਵੀਰ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.